aam aadmi party ਦੀ ਕਹਿੰਦੇ ਦਿੱਲੀ 'ਚ ਜਾਂ ਨੈਸ਼ਨਲ ਪੱਧਰ ਤੇ ਕਹਿ ਸਕਦੇ ਹਾਂ ਮੁਸ਼ਕਲ ਬਹੁਤ ਵੱਡੀ ਹੈ। ਨੀਆ ਨੇ ਹੁਣ ਜਾਂਚ ਕਰਨੀ ਹੈ ਕਿ ਫੰਡਿੰਗ ਕਿੱਥੋਂ ਕਿੱਥੋਂ ਹੁੰਦੀ ਰਹੀ ਤੇ ਕਿਹੜੇ ਮੁੱਦੇ ਤੇ ਹੁੰਦੀ ਰਹੀ। ਇਹ ਮਾਮਲਾ ਕੀ ਹੈ ਤੇ ਕਿੱਥੇ ਤੱਕ ਜਾ ਕੇ ਨਿਬੜ ਸਕਦਾ ਹੈ ਔਰ ਕਿੱਥੇ ਜਾ ਕੇ ਮੁਸੀਬਤਾਂ ਵੱਧ ਸਕਦੀਆਂ ਆਮ ਆਦਮੀ ਪਾਰਟੀ?
ਮੁਸੀਬਤਾਂ ਤੇ ਸ਼ੁਰੂ ਹੋ ਗਈਆਂ arvind kejriwal ਸਾਹਿਬ ਤੇ, ਕਿਉਂਕਿ ਜ਼ਮਾਨਤ ਤੇ ਉਹਨਾਂ ਨੂੰ ਮਿਲ ਨਹੀਂ ਰਹੀ, ਪਹਿਲਾਂ ਹੀ ਤਿਹਾੜ ਜੇਲ੍ਹ ਦੇ ਵਿੱਚ ਨੇ। ਹੁਣ ਜਿਹੜੀ ਨਵੀਂ ਸਮੱਸਿਆ aam aadmi party ਵਾਸਤੇ ਜਾਂ arvind kejriwal ਸਾਹਿਬ ਤੇ ਸ਼ੁਰੂ ਉਹ ਆ ਕਿ ਦਿੱਲੀ ਦੇ ਜਿਹੜੇ ਉਪ ਰਾਜਪਾਲ ਨੇ v k Saxena ਸਾਹਿਬ, ਉਹਨਾਂ ਨੇ ਇੱਕ ਸ਼ਿਕਾਇਤ ਦੇ ਆਧਾਰ ਤੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਸਿਫਾਰਿਸ਼ ਕਰ ਦਿੱਤੀ ਹੈ ਕਿ ਇਹਦੀ ਜਾਂਚ ਕਰੋ। ਉਹ ਸ਼ਿਕਾਇਤ ਕੀ ਆ? ਉਹ ਸ਼ਿਕਾਇਤ ਇਹ ਆ ਕਿ 2014 ਤੋਂ ਲੈ ਕੇ 2022 ਤੱਕ aam aadmi party ਨੇ ਫੋਰਨ ਤੋਂ, ਮਤਲਬ ਵਿਦੇਸ਼ਾਂ ਤੋਂ ਖਾਲਿਸਤਾਨੀ ਧੜਿਆਂ ਕੋ, ਖਾਲਿਸਤਾਨੀ ਜਥੇਬੰਦੀਆਂ ਕੋ 16 ਮਿਲੀਅਨ ਡਾਲਰ ਲਏ ਨੇ। ਹੁਣ ਉਹਦੇ 'ਚ ਜ਼ਿਕਰ ਕੀਤਾ ਗਿਆ ਇਹ ਪੈਸੇ ਉਹਨਾਂ ਕੋਲ ਲਏ ਨੇ ਜਿਹੜੇ ਸਿੱਖ ਫੋਰ ਜਸਟਿਸ ਆ। ਸਿੱਖ ਫੋਰ ਜਸਟਿਸ ਕਿਹਦੀ ਆ? ਉਹ ਗੁਰਪਤਵੰਤ ਸਿੰਘ ਪੰਨੂ ਦੀ ਆ, ਤੇ ਸਿੱਖ ਫੋਰ ਜਸਟਿਸ ਨੂੰ ਭਾਰਤ ਸਰਕਾਰ ਵੱਲੋਂ ਬੈਨ ਕੀਤੀ ਹੋਈ ਇੱਕ ਜਥੇਬੰਦੀ ਆ। ਖਾਲਿਸਤਾਨੀ ਪਿਛੋਕੜ ਵਾਲੀ ਮੰਨੀ ਜਾਂਦੀ ਆ, ਖਾਲਿਸਤਾਨ ਬਣਾਉਣ ਵਾਲੀ ਗੱਲ ਕਰਦੀ ਆ। ਉਸ ਸ਼ਿਕਾਇਤ ਦੇ ਵਿੱਚ ਇਹ ਜ਼ਿਕਰ ਕੀਤਾ। ਇਸੇ ਕਰਕੇ v k Saxena ਜਿਹੜੇ ਦਿੱਲੀ ਦੇ ਉਪ ਰਾਜਪਾਲ ਆ, ਉਹਨਾਂ ਨੇ ਕਿਹਾ ਕਿ ਇਸ ਮਸਲੇ 'ਚ arvind kejriwal ਦੇ ਖਿਲਾਫ ਉਹਨਾਂ ਨੇ NIA ਦੀ ਜਾਂਚ ਦੇ ਆਦੇਸ਼ ਕਿ ਸਿਫਾਰਿਸ਼ ਕਰ ਦਿੱਤੀ। ਇਹ ਹੁਣ ਭਾਰਤ ਸਰਕਾਰ ਨੇ ਦੇਖਣਾ। ਹੁਣ ਸਵਾਲ ਹੈ ਕਿ ਐਡੀ ਵੱਡੀ ਪਾਰਟੀ, ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਇਸ ਪਾਰਟੀ ਦੇ ਕੌਮੀ ਕਨਵੀਨਰ arvind kejriwal ਸਾਹਿਬ ਦੀ ਨਿਊਯਾਰਕ ਦੇ ਵਿੱਚ ਇੱਕ ਗੁਰਦੁਆਰਾ ਵਾ, ਉੱਥੇ ਖਾਲਿਸਤਾਨੀ ਲੀਡਰਾਂ ਦੇ ਨਾਲ, ਖਾਲਿਸਤਾਨੀ ਸਮਰਥਕਾਂ ਦੇ ਨਾਲ ਮੀਟਿੰਗ ਹੋਈ ਹੈ ਉਸ ਗੁਰਦੁਆਰੇ ਦੇ ਬੰਦ ਕਮਰੇ ਦੇ ਵਿੱਚ, ਜਿਹਦੇ 'ਚ ਇਹ ਉਦੋਂ ਕਮਿਟਮੈਂਟ ਹੋਈ ਸੀ ਕਿ ਪ੍ਰੋਫੈਸਰ davinderpal singh bhullar ਜਿਹੜੇ ਤਿਹਾੜ ਜੇਲ੍ਹ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਉਹ ਕਹਿੰਦੇ ਨੇ ਕਿ ਉਸ ਰਿਹਾਈ ਦੇ ਬਦਲੇ ਤੇ ਇਲੈਕਸ਼ਨ ਲੜਨ ਦੇ ਮਸਲੇ ਦੇ ਵਿੱਚ 16 ਮਿਲੀਅਨ ਜਿਹੜੇ ਨੇ ਡਾਲਰ ਉਹ aam aadmi party ਨੂੰ ਲੋਕਾਂ ਨੇ ਦਿੱਤੇ ਨੇ, ਤੇ ਉਹ ਪੈਸਾ ਖਾਲਿਸਤਾਨੀ ਸਮਰਥਕਾਂ ਦੇ, ਖਾਲਿਸਤਾਨੀ ਪੱਖੀ ਲੋਕਾਂ ਨੇ ਦਿੱਤਾ। ਹੁਣ ਇਹ ਸਵਾਲ
ਫੰਡਿੰਗ ਦੇਣ ਦਾ ਇੱਕ ਵਾਰੀ ਉਹਨਾਂ ਨੇ ਆਪ ਵੀ ਗੱਲ ਕਬੂਲੀ ਸੀ, ਗੁਰਪਤਵੰਤ ਪੰਨੂ ਨੇ, ਮੀਡੀਆ 'ਚ ਕਾਫੀ ਉਹ ਗੱਲ ਚਰਚਾ ਦਾ ਵਿਸ਼ਾ ਬਣੀ ਸੀ, ਲੋਕਾਂ ਤੱਕ ਵੀ ਪਹੁੰਚੀ ਕਿ ਅਸੀਂ ਪੈਸੇ ਦਿੱਤੇ ਆ, ਫੰਡ ਦਿੱਤਾ ਆਮ ਆਦਮੀ ਪਾਰਟੀ ਨੂੰ।
ਦੇਖੋ, ਗੁਰਪਤਵੰਤ ਸਿੰਘ ਪੰਨੂ ਦੀ ਸਟੇਟਮੈਂਟ ਜ਼ਿਆਦਾ ਮੈਟਰ ਨਹੀਂ ਕਰਦੀ ਕਿਉਂਕਿ ਉਹ ਕੁਝ ਵੀ ਬੋਲ ਸਕਦੇ ਨੇ। ਲੇਕਿਨ ਜਦ ਹੁਣ NIA ਜਾਂਚ ਕਰੂਗਾ, ਕਿਉਂਕਿ ਜਿਹੜੀ ਸਾਡੀ ਭਾਰਤ ਸਰਕਾਰ ਦੀ NIA agency ਆ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਇਹ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਾ ਕੇ ਜਾਂਚ ਕਰ ਸਕਦੀ ਆ, ਕਿਤਿਓਂ ਵੀ ਇਹ ਬੰਦਾ ਜਾ ਕੇ ਫੜ ਸਕਦੀ ਆ। ਇਹ ਇੱਕ ਇੰਟਰਨੈਸ਼ਨਲ ਏਜੰਸੀ ਕਹਿ ਸਕਦੇ ਆ। ਪਹਿਲਾਂ ਜਿਹੜੀਆਂ ਭਾਰਤ ਸਰਕਾਰ ਦੀਆਂ ਏਜੰਸੀਆਂ, ਉਹਨਾਂ ਕੋਲ ਇੰਨੇ ਅਧਿਕਾਰ ਨਹੀਂ ਆ, ਪਰ ਨੀਆ ਕੋਲ ਬਹੁਤ ਜ਼ਿਆਦਾ ਅਧਿਕਾਰ ਹੈ। ਇਹ ਜਾ ਕੇ ਉਸ ਗੁਰਦੁਆਰੇ ਜਾ ਸਕਦੇ ਨੇ, ਉੱਥੇ ਜਾਂਚ ਕਰ ਸਕਦੇ, ਲੋਕਾਂ ਨਾਲ ਮਿਲ ਸਕਦੇ ਜਾਂ ਹੋਰ ਵੀ, ਕਿਉਂਕਿ ਸ਼ਿਕਾਇਤ ਦੇ ਵਿੱਚ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਹੋਈਆਂ ਨੇ। ਉਸ ਮਸਲੇ ਦੇ ਵਿੱਚ ਹੁਣ arvind kejriwal ਸਾਹਿਬ ਬੁਰੀ ਤਰ੍ਹਾਂ ਫਸ ਗਏ ਨੇ। ਹੁਣ ਸ਼ਿਕਾਇਤ ਸੱਚੀ ਜਾਂ ਝੂਠੀ ਇਹ ਤੇ ਹੁਣ NIA ਨੇ ਨਿਬੇੜਾ ਕਰਨਾ, ਭਾਰਤ ਸਰਕਾਰ ਨੇ ਨਿਬੇੜਾ ਕਰਨਾ, ਤੇ ਜੇ ਇਹਦੇ 'ਚ ਕੁਝ ਵੀ 19 21 ਨਿਕਲ ਆਈ ਤੇ ਇਹ ਪਾਰਟੀ ਦੀ ਹੋ ਸਕਦਾ ਕਿ ਜਿਹੜੀ ਆ ਮਾਨਤਾ ਰੱਦ ਹੋ ਜੇ, ਕਿਉਂਕਿ ਅਗਰ ਪਾਰਟੀ ਅਜਿਹੇ ਲੋਕਾਂ ਕੋਲੋਂ ਫੰਡਿੰਗ ਲੈ ਕੇ ਤਿਆਰ ਕੀਤੀ ਹੋਵੇ, ਫੰਡਿੰਗ ਲੈ ਕੇ ਚੱਲਦੀ ਹੋਵੇ ਜਿਹੜੀ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰਦੀ ਭਾਰਤੀ ਕਾਨੂੰਨ ਮੁਤਾਬਕ, ਕਿਉਂਕਿ Sikh for Justice ਨੂੰ ਤੇ ਭਾਰਤ ਨੇ ਬੈਨ ਕੀਤਾ, ਤੇ ਅਜਿਹੀ ਸਥਿਤੀ ਦੇ ਵਿੱਚ arvind kejriwal ਸਾਹਿਬ ਤੇ ਮੁਸੀਬਤ ਦੇ ਵਿੱਚ ਹੈ ਹੀ, aam aadmi party ਦੀ ਮਾਨਤਾ ਵੀ ਰੱਦ ਹੋ ਸਕਦੀ ਹੈ। ਔਰ ਦੂਜਾ 2014 ਤੋਂ ਲੈ ਕੇ 2022 ਤੱਕ ਮਤਲਬ ਉੱਥੋਂ ਪੈਸੇ ਆਏ ਨੇ। 2014 ਚ ਲੋਕ ਸਭਾ ਮੈਂਬਰ ਬਣੇ ਪੰਜਾਬ 'ਚ 4, 2017 ਦੇ ਵਿੱਚ ਪੰਜਾਬ ਤੋਂ ਇਹਨਾਂ ਦੇ 20 MLA ਬਣੇ ਨੇ, 22 ਦੇ ਵਿੱਚ 92 ਆਏ ਨੇ, ਤੇ ਪੈਸਾ ਬਹੁਤ ਕਹਿੰਦੇ ਆਇਆ ਨੇ। NRI ਵੀ ਤੁਹਾਨੂੰ ਯਾਦ ਹੋਵੇ 17 ਦੇ ਵਿੱਚ ਭਰ ਭਰ ਕੇ ਜਹਾਜ਼ ਇਹਨਾਂ ਦੀ aam aadmi party ਦੀ ਮਦਦ ਕਰਨ ਆਏ। ਹੁਣ ਉਹ ਸਾਰੇ ਤੇ ਮਾੜੇ ਨਹੀਂ ਹੋ ਸਕਦੇ ਤੇ ਸਾਰਿਆਂ ਚੋਂ ਬਹੁਤ ਸਾਰੇ ਚੰਗੇ ਵੀ ਹੋਣਗੇ, ਪਰ ਆਹ ਜਿਹੜੀ ਜਾਂਚ ਦੇ ਸਿਫਾਰਿਸ਼ ਕਰ ਦਿੱਤੀ ਗਈ ਹੈ, ਇਹਦੇ 'ਚ ਬੁਰੀ ਤਰ੍ਹਾਂ arvind kejriwal ਸਾਹਿਬ ਫਸ ਗਏ। ਹਾਲੇ ਤੇ ਇਹਨਾਂ ਨੂੰ
ਇਸ ਨੂੰ ਆਮ ਆਦਮੀ ਪਾਰਟੀ ਇਹ ਵੀ ਕਹਿ ਸਕਦੀ ਹੈ, ਕਿਉਂਕਿ ਦਿੱਲੀ ਜਿਹੜਾ ਸ਼ਰਾਬ ਕਥਿਤ ਘੁਟਾਲਾ ਹੈ ਉਸ ਦੇ ਵਿੱਚ ਜਿਹੜੀ ਕਾਰਵਾਈ ਹੋਈ ਹੈ ਹੁਣ ਤੱਕ ਆਮ ਆਦਮੀ ਪਾਰਟੀ ਨੇ ਕਿਹਾ ਕਿ ਸਾਡੀ ਚੜ੍ਹਤ ਨਹੀਂ ਜਰੀ ਜਾ ਰਹੀ ਬੀਜੇਪੀ ਤੋਂ, ਇਸ ਕਰਕੇ ਇਹ ਦਵੱਲੀ ਜਾ ਰਿਹਾ ਸਾਨੂੰ, ਇਸ ਕਰਕੇ ਦਬਾਉਂਦੇ ਆ। ਇਸ ਮਾਮਲੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਦਲੀਲ ਆ ਸਕਦੀ ਹੈ ਕਿ ਆਮ ਆਦਮੀ ਪਾਰਟੀ ਵਾਲੇ ਕਹਿਣ ਕਿ ਹਰ ਮਸਲੇ ਦੇ ਉੱਤੇ ਸਾਨੂੰ ਭੰਡਿਆ ਜਾ ਰਿਹਾ?
ਸੰਦੀਪ, ਇਹੋ ਜਿਹੀਆਂ ਦਲੀਲਾਂ ਕੋਰਟ ਦੇ ਵਿੱਚ ਨਹੀਂ ਨਾ ਚੱਲਦੀਆਂ, ਇਹੋ ਜਿਹੀਆਂ ਦਲੀਲਾਂ ਤੇ ਲੋਕ ਕਚਹਿਰੀ ਵਿੱਚ ਚੱਲ ਸਕਦੀਆਂ, ਲੇਕਿਨ ਕਚਹਿਰੀ ਦੇ ਵਿੱਚ ਨਹੀਂ ਚੱਲਦੀਆਂ। ਕਚਹਿਰੀ ਨੇ ਦੇਖਣੇ ਨੇ ਸਬੂਤ, ਉਹ ਸਬੂਤ ਈਡੀ ਵੀ ਦੇ ਰਹੀ ਹੈ ਤੇ ਉਹ ਸਬੂਤ ਹੁਣ NIA ਵੀ ਦੇ ਰਹੀ। ਹੁਣ ਜਿਹੜਾ ਸ਼ਰਾਬ ਘੁਟਾਲਾ ਆ ਉਹਦੇ 'ਚ ਦੇਖੋ manish sisodia ਮਾਸਟਰਮਾਈਂਡ ਸੀ, ਉਹਨਾਂ ਨੂੰ ਇਸੇ ਕਰਕੇ ਜ਼ਮਾਨਤ ਨਹੀਂ ਮਿਲਦੀ। ਸੁਪਰੀਮ ਕੋਰਟ ਦੇ ਵਿੱਚ ਇਹ ਦਸਤਾਵੇਜ਼ ਰਿਕਾਰਡ ਹੋ ਚੁੱਕੇ ਨੇ ਕਿ 383 ਕਿ 338 ਕਰੋੜ ਰੁਪਏ ਦਾ ਲੈਣ ਦੇਣ ਹੋਇਆ। ਹੁਣ ਉਹ ਪੈਸਾ ਆਮ ਆਦਮੀ ਪਾਰਟੀ, ਇਹ ਵੀ ਹੋ ਚੁੱਕਾ ਕਿ ਗੋਆ ਦੇ ਵਿੱਚ ਜਿਹੜੀ ਇਲੈਕਸ਼ਨ ਲੜੀ ਉਹ ਆਮ ਆਦਮੀ ਪਾਰਟੀ ਨੇ ਲੜੀ ਆ, ਉਹ ਪੈਸਾ ਉੱਥੇ ਵਰਤਿਆ ਹੋਇਆ। ਉਹ ਤੇ ਹੁਣ ਜਿਹੜੀ ਸ਼ਰਾਬ ਦਾ ਜਿਹਨੂੰ ਠੇਕਾ ਦਿੱਤਾ ਹੈ ਸਾਊਥ ਦੇ ਵਿੱਚ, ਕਵਿਤਾ ਕੁਮਾਰੀ ਜਾਂ ਉਹਨਾਂ ਨੂੰ ਵੀ ਜ਼ਮਾਨਤ ਨਹੀਂ ਮਿਲੀ ਹੈਗੀ, ਤੇ manish sisodia ਨੂੰ ਨਹੀਂ ਮਿਲੀ, arvind kejriwal ਸਾਹਿਬ ਨੂੰ ਨਹੀਂ ਮਿਲ ਰਹੀ। ਹਲੇ ਤੇ ਸ਼ਰਾਬ ਘੁਟਾਲੇ ਦੀਆਂ ਮੁਸੀਬਤਾਂ ਸਿਰ ਤੇ ਨੇ। ਹੁਣ ਦੂਜੀ ਨਵੀਂ ਜਿਹੜੀ ਬਿਪਤਾ ਆ ਗਈ arvind kejriwal ਸਾਹਿਬ ਔਰ aam aadmi party ਦੇ ਉੱਪਰ, ਉਹ ਆ ਬਹੁਤ ਵੱਡੀ ਆ। ਇੱਕ ਦੇਸ਼ ਦਰੋਹੀ ਬੰਦੇ ਕੋਲ ਜੇ ਕੋਈ ਬੰਦਾ ਪੈਸੇ ਲੈਂਦਾ ਹੈਗਾ, ਉਹ ਵੀ ਦੇਸ਼ ਦਰੋਹੀ ਮੰਨਿਆ ਜਾਂਦਾ। ਹੁਣ ਇਹ ਜਾਂਚ ਆ, ਹੁਣ ਭਾਰਤ ਸਰਕਾਰ ਦੇਖੋ ਇਸ ਮਸਲੇ ਤੇ NIA ਨੂੰ ਜ਼ਿੰਮੇਵਾਰੀ ਦਿੰਦੀ ਕਿ ਨਹੀਂ ਦਿੰਦੀ। ਪਰ ਕਿਉਂਕਿ ਦਿੱਲੀ ਦੇ ਲੈਫਟੀਨੈਂਟ ਗਵਰਨਰ ਨੇ ਸਿਫਾਰਿਸ਼ ਕੀਤੀ ਹੈ ਤੇ ਲਾਜ਼ਮੀ ਤੌਰ ਭਾਰਤ ਸਰਕਾਰ ਨੂੰ ਮੰਨਣਾ ਪਏਗਾ, ਕਿਉਂਕਿ ਇੱਕ ਗਵਰਨਰ ਵੱਲੋਂ ਦਿੱਤੀ ਹੋਈ ਸਿਫਾਰਿਸ਼ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਔਰ ਜਿਹੜੀ ਸ਼ਿਕਾਇਤ ਉਹਦੇ 'ਚ ਬਹੁਤ ਸਾਰੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਫੰਡਿੰਗ ਆਈ ਹੈ 2014 ਤੋਂ ਲੈ ਕੇ 2022 ਤੱਕ, ਉੱਥੇ ਗਰਮ ਖਿਆਲੀ ਧੜਿਆਂ ਦੇ ਨਾਲ ਮੀਟਿੰਗਾਂ ਕੀਤੀਆਂ ਨੇ, ਉਹ ਤਸਵੀਰਾਂ ਲੱਗੀਆਂ ਨੇ, ਸੋਸ਼ਲ ਮੀਡੀਆ ਟਵਿੱਟਰ ਦਾ ਬਹੁਤ ਸਾਰੇ ਹਵਾਲੇ ਦਿੱਤੇ ਗਏ ਨੇ। ਹਾਲੇ ਤੱਕ aam aadmi party ਵੱਲੋਂ ਇਸ ਮਸਲੇ ਦੇ ਵਿੱਚ ਕੋਈ ਪੱਖ ਨਹੀਂ ਆਇਆ। ਹੋ ਸਕਦਾ ਕਿ ਕੱਲ੍ਹ ਨੂੰ ਦਿੱਲੀ ਦੇ ਮਿਨਿਸਟਰ ਸੌਰਵ ਭਾਰਦਵਾਜ ਸਾਹਿਬ, ਦਿੱਲੀ ਦੇ ਮਿਨਿਸਟਰ ਆਤਿਸ਼ੀ ਹੋਣੀ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ bhagwant mann ਸਾਹਿਬ ਜਾਂ ਹਰਪਾਲ ਸਿੰਘ ਚੀਮਾ ਸਾਹਿਬ ਜਾਂ ਸੰਜੇ ਸਿੰਘ, ਸ਼ਾਇਦ ਸ਼ਾਮ ਤੱਕ, ਰਾਤ ਤੱਕ ਜਦੋਂ ਆਪਾਂ ਗੱਲ ਕਰ ਰਹੇ ਨੇ ਜਾਂ ਜਦੋਂ ਆਪਣੀ ਗੱਲਬਾਤ ਲੋਕਾਂ ਤੱਕ ਪਹੁੰਚ ਜਾਏਗੀ, ਸ਼ਾਇਦ ਉਦੋਂ ਤੱਕ ਬਹੁਤ ਸਾਰੇ ਲੋਕਾਂ ਨੂੰ aam aadmi party ਦਾ ਪੱਖ ਵੀ ਮਿਲ ਜਾਊਗਾ ਇਸ ਮਸਲੇ ਦੇ ਵਿੱਚ। ਲੇਕਿਨ ਹਾਲਾਤ ਜਾਂ ਸਥਿਤੀ ਜਿਹੜੀ aam aadmi party ਵਾਸਤੇ, ਇਹ ਜਿਹੜੇ ਹਾਲਾਤ ਨੇ ਨਾ ਤੇ arvind kejriwal ਸਾਹਿਬ ਵਾਸਤੇ ਅਨੁਕੂਲ ਨੇ ਤੇ ਨਾ ਹੀ aam aadmi party ਵਾਸਤੇ ਅਨੁਕੂਲ ਆ। ਪਰ 2 ਪੇਜ ਦੀ ਚਿੱਠੀ ਲਿਖੀ ਗਈ ਆ, ਜਿਹਦੇ ਵਿੱਚ ਇੱਕ ਵਰਲਡ ਹਿੰਦੂ ਆਰਗੇਨਾਈਜੇਸ਼ਨ ਸੰਗਠਨ ਵੱਲੋਂ ਇਹ ਲਿਖੀ ਗਈ ਆ। ਦਿੱਲੀ ਦੇ ਲੈਫਟੀਨੈਂਟ ਗਵਰਨਰ 3 ਤਰੀਕ ਨੂੰ ਚਿੱਠੀ ਲਿਖੀ ਗਈ ਆ ਤੇ ਅੱਜ ਉਹਨਾਂ ਨੇ ਸਿਫਾਰਿਸ਼ ਕਰ ਦਿੱਤੀ ਆ। ਇਲਜ਼ਾਮ ਗੰਭੀਰ ਲੱਗੇ ਨੇ ਕਿ ਡੀਲਾਂ ਹੋਈਆਂ ਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਕਰਨ ਵਾਸਤੇ, ਔਰ ਇਹਦੇ 'ਚ ਇਹ ਵੀ ਜ਼ਿਕਰ ਕੀਤਾ ਕਿ ਉਹ ਕੇਜਰੀਵਾਲ ਸਾਹਿਬ ਦੀਆਂ ਫਿਰ ਸਟੇਟਮੈਂਟਾਂ ਵੀ ਆਈਆਂ ਨੇ ਕਿ ਭਾਰਤ ਸਰਕਾਰ ਨੂੰ ਹਮਦਰਦੀ ਦਿਖਾਉਂਦੇ ਹੋਏ ਪ੍ਰੋਫੈਸਰ ਭੁੱਲਰ ਦੀ ਰਿਹਾਈ ਕਰ ਦੇਣੀ ਚਾਹੀਦੀ ਹੈ। ਹੁਣ ਸਵਾਲ ਹੈ ਕਿ ਬਾਅਦ 'ਚ ਦਿੱਲੀ ਦੇ ਵਿੱਚ ਵੀ ਸਰਕਾਰ ਬਣ ਜਾਂਦੀ, ਪੰਜਾਬ ਦੇ ਵਿੱਚ ਵੀ ਸਰਕਾਰ ਬਣ ਜਾਂਦੀ ਹੈਗੀ ਆ, ਤੇ ਉਲਟਾ ਜੇਲ੍ਹ ਡਿਪਾਰਟਮੈਂਟ ਦਿੱਲੀ ਸਰਕਾਰ ਦੇ ਅਧੀਨ ਸੀ, ਕੇਜਰੀਵਾਲ ਸਾਹਿਬ ਦੇ ਅਧੀਨ ਸੀ, ਭੁੱਲਰ ਹੁਣਾਂ ਨੂੰ ਤਬਦੀਲ ਨਹੀਂ ਕੀਤਾ ਗਿਆ। ਇਹ ਇੱਕ ਪੱਖ ਆ। 2022 ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਉਦੋਂ ਸਵਾਲ ਵੀ ਪੁੱਛੇ, ਵਿਰੋਧੀਆਂ ਨੇ ਵੀ ਘੇਰਨ ਦੇ ਯਤਨ ਕੀਤੇ, ਪਰ ਉਹਨਾਂ ਨੇ ਉਸ ਸਮੇਂ ਗੱਲ ਗੋਲਮੋਲ ਕੀਤੀ ਆ। ਹੁਣ ਜਦੋਂ ਦਿੱਲੀ ਜੇਲ੍ਹ ਬੋਰਡ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਜਿਹਦੇ ਚੇਅਰਮੈਨ ਦਿੱਲੀ ਦੇ ਜੇਲ੍ਹ ਮੰਤਰੀ ਹੁੰਦੇ ਸੀ, ਉਹਦੇ 'ਚ ਇਹ ਮਸਲਾ ਨਹੀਂ ਸੀ ਲੈ ਕੇ ਆਉਂਦੇ ਰਹੇ, ਕਿਉਂਕਿ ਇਹਨਾਂ ਨੂੰ ਵੀ ਵੋਟਾਂ ਲੱਗਦੀਆਂ ਕਿ ਅਸੀਂ ਹਿੰਦੂ ਭਾਈਚਾਰੇ ਨੂੰ ਪ੍ਰਮੁੱਖਤਾ ਦੇ ਨਾਲ ਰੱਖਦੇ ਹੋਏ ਵੋਟਾਂ ਕੈਪਚਰ ਕੀਤੀਆਂ ਜਾਣ, ਕਿਉਂਕਿ ਮਿਨੋਰਟੀ ਨੂੰ ਲੈ ਕੇ ਤੇ aam aadmi party ਵੀ ਚੁੱਪ ਰਹੀ। ਚਾਹੇ ਸ਼ਹੀਨ ਬਾਗ ਦਾ ਮਸਲਾ ਸੀ, ਸ਼ਹੀਨ ਬਾਗ ਦੇ ਵਿੱਚ ਦੰਗੇ ਹੁੰਦੇ ਸੀ ਤੇ arvind kejriwal ਪੰਜਾਬ ਦੇ ਵਿੱਚ ਆ ਕੇ ਤਿਰੰਗਾ ਯਾਤਰਾ ਕੱਢਦੇ ਰਹੇ ਨੇ, ਜਦ ਕਿ ਪੰਜਾਬ ਦੇ ਵਿੱਚ ਅਜਿਹਾ ਕੋਈ ਮਾਹੌਲ ਨਹੀਂ ਸੀ। ਪਰ ਮਿਨੋਰਟੀ ਨੂੰ ਲੈ ਕੇ aam aadmi party ਦਾ ਵੀ ਦਿੱਲੀ ਵਾਲਿਆਂ ਦਾ ਗੋਲਮੋਲ ਜੇ ਰਹੀਆਂ ਗੱਲਾਂ। ਪਰ ਹੁਣ ਆਹ ਜਿਹੜੀ ਨਵੀਂ ਬਿਪਤਾ ਪਈ ਆ ਸਿਰ ਤੇ, ਇਹ ਬਹੁਤ ਹੀ ਜ਼ਿਆਦਾ ਸੰਗੀਨ। ਇੱਕ ਤੇ ਭ੍ਰਿਸ਼ਟਾਚਾਰ ਹੁੰਦਾ, ਕਰਪਸ਼ਨ ਹੁੰਦੀ ਆ, ਉਸ ਤੋਂ ਜਿਹੜਾ ਖਤਰਨਾਕ ਹੁੰਦਾ ਕਿ ਤੁਸੀਂ ਦੇਸ਼ ਨੂੰ ਤੋੜਨ ਵਾਲੇ ਆ ਲੋਕਾਂ ਕੋਲ ਪੈਸੇ ਲਏ ਨੇ। ਹੁਣ ਇਹ ਸੱਚਾਈ ਕੀ ਆ? ਹਾਲਾਂਕਿ ਚਿੱਠੀ ਦੇ ਵਿੱਚ ਸ਼ਿਕਾਇਤ ਦੋਸ਼ ਨੇ, ਪਰ ਦੋਸ਼ਾਂ ਦੀ ਜਾਂਚ ਹੁਣ NIA ਕਰੂਗੀ।